ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੰਮ੍ਰਿਤਸਰ ਜਿਹੜੇ ਸਾਡੇ ਨਾਵਲਟੀ ਹੰਡੋਈ ਦੇ ਜਿਹੜੇ ਸਰਦਾਰ ਜੀ ਡੀਲਰ ਨੇ, ਉਹਨਾਂ ਦੇ ਸ਼ੋਰੂਮ ਦੇ ਵਿੱਚ ਇਹ ਵੈਨਿਊ ਦਾ ਜਿਹੜਾ ਨਵਾਂ ਮਾਡਲ ਹੈ, ਵੈਨਿਊ ਐਕਸ ਯੂ ਵੀ ਕਹਿ ਸਕਦੇ ਆਪਾਂ ਨੂੰ, ਫਾਈਵ ਸੀਟਰ ਜਿਹੜੀ ਗੱਡੀ ਹੈ, ਤੇ ਇਹਨੂੰ ਨ- ਨਵੀਂ ਅੱਜ ਲਾਂਚ ਹੋਈ ਹੈ। ਬਹੁਤ ਸੋਹਣੀ ਗੱਡੀ ਹੈ। ਇਹਦੇ ਵਿੱਚ ਬਹਿ ਕੇ ਵੇਖਿਆ ਇਹਨੂੰ, ਸਾਰਾ ਕੁਝ ਵੇਖਿਆ ਤੇ ਚੰਗੀ ਗੱਡੀ ਹੈ, ਸੋਹਣੀ ਗੱਡੀ ਹੈ। ਤੇ ਮੈਂ ਕਾਮਨਾ ਕਰਦਾ ਹਾਂ ਕਿ ਇਹਨੂੰ ਕਸਟਮਰ ਖਰੀਦਣ, ਇਸ ਗੱਡੀ ਦਾ ਆਨੰਦ ਲੈਣ। ਜਿੱਥੇ ਹੰਡੋਈ ਜਿਹੜੀ ਆ ਉਹ ਆਪਣੇ ਕਸਟਮਰ ਨੂੰ ਬਹੁਤ ਸੋਹਣੀਆਂ ਗੱਡੀਆਂ, ਕਾਰਾਂ ਮੁਹੱਈਆ ਕਰਦੀ, ਉੱਥੇ ਸਾਡੇ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਇਹ ਨਾਵਲਟੀ ਹੰਡੋਈ, ਨਾਵਲਟੀ ਟਾਟਾ, ਨਾਵਲਟੀ ਸਵੀਟਸ, ਇਹਨਾਂ ਵੱਲੋਂ ਜਿੰਨੇ ਵੀ ਸਾਰੇ ਕੰਮ ਕੀਤੇ ਜਾਂਦੇ ਨੇ ਨਾਵਲਟੀ ਗਰੁੱਪ ਵੱਲੋਂ, ਬੜੇ ਸ਼ਲਾਘਾਯੋਗ ਨੇ, ਬੜੇ ਚੰਗੇ ਨੇ। ਸਾਰਾ ਇਹ ਜਿੰਨੀ ਵੀ ਫੈਮਿਲੀ ਹੈ, ਪੂਰਾ ਪਰਿਵਾਰ ਗੁਰੂ ਘਰ ਦਾ ਸੇਵਕ ਹੈ, ਸੇਵਾਦਾਰ ਹੈ ਤੇ ਸੇਵਾ ਵੀ ਕਰਦੇ ਨੇ। ਮੈਂ ਕਾਮਨਾ ਕਰਦਾ ਕਿ ਜਿੱਥੇ ਇਹਨਾਂ ਦੇ ਨਾਵਲਟੀ ਗਰੁੱਪ ਦੇ ਵਿੱਚ ਜਿੰਨੇ ਵੀ ਇਹਨਾਂ ਦੇ ਸਟਾਫ ਹੈ, ਵਰਕਰ ਹੈ, ਜੋ ਵੀ ਇਹ ਕੰਮ ਕਰਦੇ ਨੇ, ਸਾਰੇ ਠੀਕ ਠਾਕ, ਇਮਾਨਦਾਰੀ ਤੇ ਬੜੇ ਚੰਗੇ ਤਰੀਕੇ ਦੇ ਨਾਲ ਸਾਰੇ ਕੰਮ ਕਰਨ ਤੇ ਇਹ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ। ਇਹ ਨਵੀਂ ਗੱਡੀ ਦੀ ਇਹ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹਾਂਗਾ। ਗੁਰਪੁਰਬ ਦੇ ਮੌਕੇ ਤੇ Hyundai ਨੇ ਲਾਂਚ ਕੀਤੀ ਹੈ ਦਾ ਆਲ ਨਿਊ Venue। Venue ਆਪਣੇ ਆਪ ਵਿੱਚ ਇੱਕ ਬ੍ਰਾਂਡ ਹੈ ਔਰ ਜਦੋਂ ਕਿ Venue ਹੁਣ ਫੁੱਲ ਮਾਡਲ ਚੇਂਜ ਲਾਂਚ ਹੋਈ ਹੈ ਔਰ ਇਹ ਬੜੇ ਅਟਰੈਕਟਿਵ ਫੀਚਰ ਦੇ ਨਾਲ ਲਾਂਚ ਹੋਈ ਹੈ ਔਰ ਪ੍ਰਾਈਸ ਵੀ ਬੜਾ ਹੀ ਅਟਰੈਕਟਿਵ ਹੈ। Venue ਦੇ ਲਾਂਚ ਸੱਤ ਲੱਖ ਨੜਿੰਨਵੇਂ ਹਜ਼ਾਰ ਤੋਂ ਬੇਸ ਪ੍ਰਾਈਸ ਸਟਾਰਟ ਹੈ ਜੀ। ਇਹਦੇ ਵਿੱਚ ਪੈਟਰੋਲ, ਡੀਜ਼ਲ ਔਰ ਟਰਬੋ ਇੰਜਨ ਆਣਗੇ। ਪੈਟਰੋਲ ਇੱਕ ਪੁਆਇੰਟ ਦੋ ਲੀਟਰ ਇੰਜਨ ਦੇ ਵਿੱਚ ਆਏਗਾ, ਟਰਬੋ ਇੱਕ ਪੁਆਇੰਟ ਜ਼ੀਰੋ ਇੰਜਨ ਦੇ ਵਿੱਚ ਆਏਗਾ ਔਰ ਡੀਜ਼ਲ ਇੱਕ ਪੁਆਇੰਟ ਪੰਜ ਲੀਟਰ ਇੰਜਨ ਦੇ ਵਿੱਚ ਆਏਗਾ। ਜੋ ਕਿ ਵੈਨਿਊ ਡੀਜ਼ਲ ਦੇ ਵਿੱਚ ਪਹਿਲਾਂ ਆਟੋਮੈਟਿਕ ਨਹੀਂ ਸੀ ਆਂਦੀ, ਕੰਪਨੀ ਨੇ ਪਬਲਿਕ ਡਿਮਾਂਡ ਦੇ ਉੱਤੇ ਵੈਨਿਊ ਡੀਜ਼ਲ ਦੇ ਵਿੱਚ ਵੀ ਆਟੋਮੈਟਿਕ ਲਾਂਚ ਕਰ ਦਿੱਤੀ ਗਈ ਹੈ। ਤੁਸੀਂ ਜਿਵੇਂ ਦੇਖ ਸਕਦੇ ਜੋ ਕਿ ਇਹਦੇ ਵਿੱਚ ਜੋ ਫਰੰਟ ਗ੍ਰਿਲ ਹੈ, ਕ੍ਰੋਮ ਦੀ ਡਾਰਕ ਗ੍ਰਿਲ ਹੈ, ਜਿਹੜੀ ਕਿ ਬੜੀ ਹੀ ਬੋਲਡ ਲੁੱਕ ਦਿੰਦੀ ਪਈ ਹੈ। ਗ੍ਰਿਲ ਔਰ ਫਰੰਟ ਲਾਈਟ ਜਿਹੜੀ ਹੈ, ਗੱਡੀ ਨੂੰ ਬਹੁਤ ਹੀ ਸ਼ਾਨਦਾਰ ਲੁੱਕ ਦੇ ਰਹੀ ਹੈ ਔਰ ਬੜੀ ਹੀ ਸਟਾਈਲਿਸ਼ ਲੁੱਕ ਦੇ ਰਹੀ ਹੈ। ਔਰ ਇਸ ਦੇ ਵਿੱਚ ਸੋਲਾਂ ਇੰਚਸ ਡਾਇਮੰਡ ਕੱਟ ਅਲੋਏ, ਜੋ ਕਿ ਕਾਰ ਨੂੰ ਹੋਰ ਹੀ ਸਟਾਈਲਿਸ਼ ਲੁੱਕ ਦਿੰਦੇ ਹੈ। ਔਰ ਇਹਦਾ ਲੁੱਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬੜਾ ਹੀ ਅਟਰੈਕਟਿਵ ਹੈ। ਇਸ ਕਾਰ ਦੇ ਵਿੱਚ ਬੜੇ ਹੀ ਅਡਵਾਂਸ ਫੀਚਰ ਜਿਹੜੇ ਕੰਪਨੀ ਨੇ ਲਿੱਤੇ ਨੇ, ਕਿਉਂਕਿ ਪਹਿਲਾਂ ਵੈਨਿਊ ਦੇ ਵਿੱਚ ਵੈਂਟੀਲੇਟਰ ਸੀਟਸ ਨਹੀਂ ਸੀ ਆਉਂਦੀਆਂ, ਤਿੰਨ ਸੌ ਸੱਠ ਕੈਮਰਾ ਨਹੀਂ ਸੀ ਆਉਂਦਾ, ਜੋ ਇਹਦੇ ਵਿੱਚ ਇੰਟਰੋਡਿਊਸ ਕੀਤਾ ਹੈ। ਹੁਣ ਇਹਦੇ ਵਿੱਚ ਤੁਸੀਂ ਇਹਦਾ ਸਟੀਅਰਿੰਗ ਵੀਲ ਦੇਖੋਗੇ, ਇਹ ਫਸਟ ਟਾਈਮ ਡੀ ਸ਼ੇਪ ਦੇ ਵਿੱਚ ਸਟੀਅਰਿੰਗ ਵੀਲ ਆਇਆ। ਇਸ ਦਾ ਤੁਸੀਂ ਪੈਨਲ ਦੇਖੋਗੇ, ਬਾਹਠ ਇੰਚਸ ਦਾ ਫਲੈਟ ਪੈਨਲ ਹੈ, ਜੋ ਕਿ ਡੈਸ਼ਬੋਰਡ ਨੂੰ ਹੋਰ ਇੱਕ ਬੋਲਡ ਐਂਡ ਬਲਕੀ ਲੁੱਕ ਦਿੰਦਾ ਔਰ ਅਟਰੈਕਟ ਕਰਦਾ ਹੈ ਹਰ ਪਬਲਿਕ ਦੇ ਨੂੰ। ਔਰ ਇਸ ਦੇ ਵਿੱਚ ਤੁਹਾਨੂੰ ਰੂਫ ਰੇਲ ਇਹਦੀ ਜਿਹੜੀ ਆ ਬ੍ਰਿਜ ਸਟਾਈਲ 'ਚ ਮਿਲੇਗੀ।
ਭਾਜੀ, ਵਰਜ਼ਨ ਦੀ ਗੱਲ ਕੀਤੀ ਹੈ, ਡੀਜ਼ਲ, ਪੈਟਰੋਲ ਸਭ ਚ ਅਵੇਲੇਬਲ ਹੋਏਗਾ?
ਬਿਲਕੁਲ ਜੀ, ਇਹਦੇ ਚ ਪ- ਜਿਵੇਂ ਤੁਹਾਨੂੰ ਦੱਸਿਆ, ਤਿੰਨ ਇੰਜਨ ਚ ਕਾਰ ਲਾਂਚ ਹੋਈ ਹੈ ਜੀ। ਪੈਟਰੋਲ ਦੇ ਵਿੱਚ ਦੋ ਇੰਜਨ ਆਣਗੇ, ਇੱਕ ਟਰਬੋ ਔਰ ਇੱਕ ਨਾਰਮਲ ਪੈਟਰੋਲ ਇੰਜਨ। ਜਿਹੜਾ ਨਾਰਮਲ ਪੈਟਰੋਲ ਇੰਜਨ ਹੈ ਇੱਕ ਪੁਆਇੰਟ ਦੋ ਲੀਟਰ ਔਰ ਟਰਬੋ ਇੱਕ ਪੁਆਇੰਟ ਜ਼ੀਰੋ ਇੰਜਨ ਹੈ ਔਰ ਡੀਜ਼ਲ ਇੱਕ ਪੁਆਇੰਟ ਪੰਜ ਲੀਟਰ ਦੇ ਵਿੱਚ ਹੈ।
ਸਰ,
ਬਿਲਕੁਲ, ਬੁਕਿੰਗ ਸਟਾਰਟ ਹੈ ਜੀ।
ਫਾਈਨਾਂਸ ਦੀ ਗੱਲ ਕੀਤੀ ਹੈ ਸਰ, ਉਹ ਵੀ ਸੁਵਿਧਾ ਅਵੇਲੇਬਲ ਹੈ?
ਦੇ- ਦੇਖੋ, ਇੱਥੇ ਸਾਡੇ ਕੋਲ ਫਾਈਨੈਂਸ ਇਨ ਇੰਸ਼ੋਰੈਂਸ ਸਭ ਇਨ ਹਾਊਸ ਹੈ। ਇੱਥੇ ਤੁਸੀਂ ਪੁਰਾਣੀ ਕਾਰ ਦੇ ਕੇ ਨਵੀਂ ਕਾਰ ਐਕਸਚੇਂਜ ਵੀ ਕਰ ਸਕਦੇ ਹੋ ਔਰ ਫਾਈਨੈਂਸ ਦੇ ਲਈ ਤੁਸੀਂ ਇੱਥੇ ਸਾਡਾ ਹਰ ਬੈਂਕ ਦੇ ਨਾਲ ਸਾਡਾ ਟਾਈ ਅਪ ਹੈ। ਅਸੀਂ ਅੱਸੀ ਪਰਸੈਂਟ ਤੱਕ ਲੋਨ ਹੋ ਜਾਂਦਾ ਹੈ ਔਰ ਵੀਹ ਪਰਸੈਂਟ ਡਾਊਨ ਪੇਮੈਂਟ ਤੇ ਕਾਰ ਦੀ ਅਵੇਲੇਬਿਲਟੀ ਹੋ ਜਾਂਦੀ ਹੈ।
ਸਰ, ਸ਼ੋਰੂਮ ਦੀ ਗੱਲ ਕੀਤੀ ਹੈ ਤਾਂ ਕੀ ਐਡਰੈਸ ਹੈਗਾ ਤੁਹਾਡਾ?
ਦੇਖੋ, ਸਾਡਾ showroom G T road golden gate ਦੇ ਲਾਗੇ ਹੈ ਜੀ, ਨਾਵਲਟੀ ਹੁੰਡਈ ਦੇ ਨਾਲ। ਤੁਸੀਂ ਸੰਪਰਕ ਕਰ ਸਕਦੇ ਹੋ। ਜਲਦੀ ਆਓ, ਪਹਿਲਾਂ ਬੁਕਿੰਗ ਕਰਾਓ ਔਰ ਜਲਦ ਤੋਂ ਜਲਦ ਡਿਲੀਵਰੀ ਲਓ।
ਚੀਫ ਗੈਸਟ ਕੌਣ ਆਏ ਸੀਗੇ ਅੱਜ?
ਸ- ਅੱਜ ਜਿਵੇਂ ਕਿ ਗੁਰਪੁਰਬ ਹੈਗਾ ਜੀ ਔਰ ਅਸੀਂ ਗੱਡੀ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਇੱਥੇ ਸੰਤ ਬਾਬਾ ਭੂਰੀ ਵਾਲੇ ਡੇ- ਨੇ ਉਹਨੇ ਲਾਂਚ ਕੀਤੀ ਹੈ ਜੀ।
Thank you sir.
Thank you.